ਜਿੱਦਣ ਵੀ ਕਣਕ ਮੰਡੀਆਂ ਦੇ ਵਿੱਚ ਆ ਗਈ, ਅਸੀਂ ਬਕਾਇਦਾ ਤੌਰ ਤੇ ਖਰੀਦ ਕਰਾਵਾਂਗੇ। ਸਾਰੇ ਕਿਸਾਨ ਵੀਰਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਆ ਵੀ ਆਪਣੀ ਕਣਕ ਇਹ ਨਾ ਹੋਵੇ ਗਿੱਲੀ ਲੈ ਕੇ ਆਉਣ। ਕਣਕ ਜਿਹੜਾ 12% ਮੋਇਸਚਰ ਹੁੰਦਾ, 12% ਸੁੱਕੀ ਲੈ ਕੇ ਆਉਣ। ਸਾਡੀ ਆੜ੍ਹਤੀ ਐਸੋਸੀਏਸ਼ਨ ਪੰਜਾਬ ਵੱਲੋਂ ਕੋਈ ਵੀ ਹੜਤਾਲ ਨਹੀਂ। ਤਕਰੀਬਨ ਅਸੀਂ ਸਾਰੀਆਂ ਏਜੰਸੀਆਂ ਖਰੀਦ ਕਰਨਗੀਆਂ, ਵਿੱਚ FCI ਵੀ ਕਰੂਗੀ। ਆੜ੍ਹਤੀ ਐਸੋਸੀਏਸ਼ਨ ਪੰਜਾਬ ਆ, ਇਹਦੇ ਵੱਲੋਂ ਨਾ ਪਹਿਲਾਂ ਕੋਈ ਹੜਤਾਲ ਸੀਗੀ, ਨਾ ਹੀ ਕਰਨੀ ਆ ਅਸੀਂ, ਨਾ ਹੀ ਹੈਗੀ ਆ। ਨਹੀਂ, ਐਸੀ ਕੋਈ ਨਹੀਂ ਸਾਡੀ। ਮੈਂ ਅਜਮੇਰ ਸਿੰਘ ਧਾਲੀਵਾਲ, ਜ਼ਿਲ੍ਹਾ ਲੁਧਿਆਣੇ ਤੋਂ ਪ੍ਰਧਾਨ ਬੋਲ ਰਿਹਾ। ਸਾਡੀ ਆੜ੍ਹਤੀ ਐਸੋਸੀਏਸ਼ਨ ਪੰਜਾਬ ਵੱਲੋਂ ਕੋਈ ਵੀ ਹੜਤਾਲ ਨਹੀਂ। ਤਕਰੀਬਨ ਅਸੀਂ ਸਾਰੀਆਂ ਏਜੰਸੀਆਂ ਖਰੀਦ ਕਰਨਗੀਆਂ, ਵਿੱਚ FCI ਵੀ ਕਰੂਗੀ। ਪਰ FCI ਦੇ ਜਿਹੜਾ ਸ਼ੇਅਰ ਆ ਬੜਾ ਘੱਟ ਆ, ਕਿਉਂਕਿ ਬਾਕੀ ਏਜੰਸੀਆਂ ਪਨਸਪ, ਮਾਰਕਫੈੱਡ ਤੇ ਪਨਗਰੇਨ ਦੇ ਸ਼ੇਅਰ ਵੱਧ ਆ। ਇਸ ਕਰਕੇ ਥੋੜ੍ਹਾ ਬਹੁਤਾ ਸ਼ੇਅਰ ਆ ਮਾਰਕ ਖਰੀਦੂਗੀ। ਇਸ ਕਰਕੇ ਸਾਡੀ ਜਿਹੜੀ ਆੜ੍ਹਤੀ ਐਸੋਸੀਏਸ਼ਨ ਪੰਜਾਬ ਆ, ਇਹਦੇ ਵੱਲੋਂ ਨਾ ਪਹਿਲਾਂ ਕੋਈ ਹੜਤਾਲ ਸੀਗੀ, ਨਾ ਹੀ ਕਰਨੀ ਆ ਅਸੀਂ, ਨਾ ਹੀ ਹੈਗੀ ਆ। ਜਿੱਦਣ ਵੀ ਕਣਕ ਮੰਡੀਆਂ ਦੇ ਵਿੱਚ ਆ ਗਈ, ਅਸੀਂ ਬਕਾਇਦਾ ਤੌਰ ਤੇ ਖਰੀਦ ਕਰਾਵਾਂਗੇ। ਸਾਰੇ ਕਿਸਾਨ ਵੀਰਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਆ ਵੀ ਆਪਣੀ ਕਣਕ ਇਹ ਨਾ ਹੋਵੇ ਗਿੱਲੀ ਲੈ ਕੇ ਆਉਣ। ਕਣਕ ਜਿਹੜਾ 12% ਮੋਇਸਚਰ ਹੁੰਦਾ, 12% ਸੁੱਕੀ ਲੈ ਕੇ ਆਉਣ, ਤਕਰੀਬਨ ਮੰਡੀਆਂ ਦੇ ਵਿੱਚ ਆਉਣ, ਅਸੀਂ ਹਰ ਹਾਲਤ ਦੇ ਵਿੱਚ ਉਹਦੀ ਖਰੀਦ ਕਰਾਵਾਂਗੇ। ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਨੇ ਵੀ ਕਿਹਾ ਵਾ ਵੀ ਕਿਸੇ ਕਿਸਮ ਦੀ ਕੋਈ ਵੀ ਸਮੱਸਿਆ ਨਹੀਂ ਹੋਊਗੀ। ਇਹ ਸਾਡੀ DC ਸਾਹਿਬ ਨਾਲ ਵੀ ਮੀਟਿੰਗ ਹੋਈ ਆ, ਸਾਰੇ ਮਹਿਕਮੇ ਸੀਗੇ ਉੱਥੇ, ਸਾਰਿਆਂ ਨਾਲ ਹੋਈ ਆ ਵੀ ਕਿਸੇ ਐਤਕੀ ਇਸ ਸਾਲ ਜਿਹੜਾ ਹੈਗਾ ਬਾਕੀ ਸੀਜ਼ਨਾਂ ਦੇ ਮੁਕਾਬਲੇ ਬਹੁਤ ਹੀ ਵਧੀਆ ਪ੍ਰਬੰਧ ਆ। FCI ਦੇ ਜਿਹੜੇ ਟੈਂਡਰ ਨੇ ਉਹ ਵੀ ਹੋ ਚੁੱਕੇ ਨੇ ਤੇ ਜਿਹੜੇ ਲੇਬਰ ਦੇ ਟੈਂਡਰ ਉਹ ਵੀ, ਟਰੱਕ ਯੂਨੀਅਨ ਦੇ ਟੈਂਡਰ ਉਹ ਵੀ ਹੋ ਚੁੱਕੇ ਨੇ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ, ਸਾਡੇ ਆੜ੍ਹਤੀ ਵੀਰਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਵੀ ਕਿਸੇ ਵੀ ਬਾਈਕਾਟ ਦੇ ਚੱਕਰਾਂ 'ਚ ਨਾ ਪੈਣ। ਆਪਣਾ ਜਿਹੜਾ ਮਟੀਰੀਅਲ ਆ ਲੈ ਕੇ ਕਣਕ ਨੂੰ ਮੰਡੀਆਂ ਦੇ ਵਿੱਚ ਆਉਣ, ਸੁੱਕੀ ਲਿਆਉਣ। ਬਕਾਇਦਾ ਅਸੀਂ ਆਪਣੀ ਕੋਈ ਵੀ ਹੜਤਾਲ ਨਹੀਂ ਕਰਾਂਗੇ, ਅਸੀਂ ਆਪਣੀ ਜਿਹੜੀ ਹੈਗੀ ਖਰੀਦ ਕਰਾਵਾਂਗੇ। ਜਿੱਦਣ ਵੀ ਕਣਕ ਮੰਡੀ 'ਚ ਆ ਗਈ, ਸੁੱਕੀ ਕਣਕ ਆ ਗਈ, ਅਸੀਂ ਉੱਦਣ ਹੀ ਖਰੀਦ ਸ਼ੁਰੂ ਕਰਾਵਾਂਗੇ।
ਇੱਕ ਦਿਨ ਸਾਡੀ ਮੀਟਿੰਗ ਵੀ ਹੋਈ ਆ ਆੜ੍ਹਤੀ ਐਸੋਸੀਏਸ਼ਨ ਦੀ, ਦੱਸੋ ਕਿਸ ਤਰ੍ਹਾਂ ਦੇ ਕਿਸਾਨ, ਮਤਲਬ ਕਿਸਾਨਾਂ ਲਈ
ਉਹ ਇੱਕ ਕਾਲੜਾ ਗਰੁੱਪ ਹੈਗਾ ਸਾਡੇ ਪੰਜਾਬ ਦੇ ਵਿੱਚ, ਕਿਤੇ ਕਿਤੇ ਉਹਨਾਂ ਦੇ ਹੈਗੇ ਥੋੜ੍ਹੇ ਬਹੁਤੇ ਬੰਦੇ, ਉਹਨਾਂ ਨੂੰ ਆਦਤ ਆ ਹਮੇਸ਼ਾ ਹੀ ਜੇ ਕੋਈ ਵਧੀਆ ਕੰਮ ਚੱਲਦਾ ਹੋਵੇ ਉਹਨੂੰ ਰੋਕਣਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਉਹਨਾਂ ਦੀ ਗੱਲ ਸੁਣਨ ਦੀ ਲੋੜ ਨਹੀਂ ਹੈਗੀ। ਜਿਹੜੇ ਵੀ ਕਾਲੜੇ ਗਰੁੱਪ ਦੇ ਨਾਲ ਸੰਬੰਧਿਤ ਆੜ੍ਹਤੀਏ ਨੇ, ਉਹ ਉਹਨਾਂ ਦੀਆਂ ਗੱਲਾਂ ਸੁਣ ਲੈਂਦੇ ਆ, ਪਰ ਇਹਨਾਂ ਨੇ ਤੁਹਾਡੇ ਸਾਹਮਣੇ ਆ, ਜਿੱਦਣ ਵੀ ਆਹ ਆ ਗਈ, ਅੱਜ ਉਹ ਹੜਤਾਲ ਦਾ ਦਿੰਦੇ ਆ, ਹੋਰ 4 ਦਿਨ ਨੂੰ ਉਹਨਾਂ ਨੇ ਸਾਰੇ ਸਾਡੇ ਨਾਲੋਂ ਵੀ ਪਹਿਲਾਂ ਭੱਜੇ ਫਿਰਨਾ। ਇਸ ਕਰਕੇ ਕਿਸੇ ਨੇ ਹੜਤਾਲ ਨਾ ਕਰਨੀ ਆ, ਨਾ ਕੀਤੀ ਜਾਣੀ ਆ, ਕਿਉਂਕਿ ਸੀਜ਼ਨ ਦਾ ਟਾਈਮ ਹੁੰਦਾ, ਥੋੜ੍ਹੇ ਦਿਨ ਦਾ ਟਾਈਮ ਸੀਜ਼ਨ 10-15 ਦਿਨ ਦਾ ਹੁੰਦਾ। ਇਹ ਕਾਲੜਾ ਗਰੁੱਪ ਨੂੰ ਥੋੜ੍ਹੀ ਜਿਹੀ ਆਦਤ ਆ ਵੀ ਐਵੇਂ ਲੋਕਾਂ ਦੇ ਨਾਲੋਂ ਪਹਿਲਾਂ ਹੜਤਾਲ, ਪਹਿਲਾਂ ਹੜਤਾਲ ਕਹਿ ਦੇਣੀ, ਲੋਕਾਂ ਨੂੰ ਗੁੰਮਰਾਹ ਕਰਨਾ, ਬਾਅਦ 'ਚ ਇਹ ਖਰੀਦਣੀ ਸ਼ੁਰੂ ਕਰ ਲੈਂਦੇ ਆ। ਤੁਹਾਡੇ ਸਾਹਮਣੇ ਵੀ ਇਹੀ ਹੋਣਾ।
ਮੈਂ ਸਾਰੇ ਆੜ੍ਹਤੀਆਂ ਨੂੰ, ਜਿੰਨੇ ਵੀ ਮੇਰੇ ਨਾਲ ਲੁਧਿਆਣੇ ਜ਼ਿਲ੍ਹੇ ਦੇ ਸੰਪਰਕ ਰੱਖਦੇ ਨੇ, ਕੋਈ ਕਿਸੇ ਹੜਤਾਲ ਦੇ ਚੱਕਰ 'ਚ ਨਾ ਪੈਣ। ਆਪਣੀ ਕਣਕ ਦਾ ਸੀਜ਼ਨ ਹੈ, ਇੱਕ ਵਧੀਆ ਸੀਜ਼ਨ ਲੱਗੂਗਾ, ਸਾਰੇ ਆਪਣੇ ਵਧੀਆ ਸੀਜ਼ਨ ਲਾਓ।
ਈਪੀਐਫ ਪ੍ਰਣਾਲੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਹੈਗੇ? ਈਪੀਐਫ ਪ੍ਰਣਾਲੀ ਨੂੰ ਲੈ ਕੇ ਜਿਸ ਤਰ੍ਹਾਂ ਈਪੀਐਫ ਕੱਟਿਆ ਜਾਂਦਾ ਸੀਗਾ।
ਈਪੀਐਫ ਦਾ ਜਿਹੜਾ ਐਫਸੀਆਈ ਦਾ ਦੇਖੋ, ਐਤਕੀ ਵੀ ਉਹ ਤਾਂ ਕੱਟ ਹੋਊਗਾ, ਕਿਉਂਕਿ ਉਹ ਸਾਡਾ ਟ੍ਰਿਬਿਊਨਲ ਦਾ ਕੇਸ ਹੀ ਜਿੱਤ ਲਿਆ। ਅਸੀਂ ਹਾਈ ਕੋਰਟ ਦੇ ਵਿੱਚ ਕੇਸ ਲਾਇਆ। ਸਾਡੇ ਪ੍ਰਧਾਨ ਚੀਮਾ ਜੀ ਨੇ, ਰਵਿੰਦਰ ਕੌਰ ਚੀਮਾ ਜੀ, ਉਹਨਾਂ ਨੇ ਬਕਾਇਦਾ ਹਾਈ ਕੋਰਟ 'ਤੇ ਜਿਹੜਾ ਕੇਸ ਸਾਡਾ ਟ੍ਰਿਬਿਊਨਲ ਦੇ ਸਾਡੇ ਹੱਕ 'ਚ ਕਰਤਾ ਸੀਗਾ ਵੀ ਆੜ੍ਹਤੀਆਂ 'ਤੇ ਈਪੀਐਫ ਲਾਗੂ ਨਹੀਂ ਹੁੰਦਾ, ਪਰ ਅਸੀਂ ਉਸ ਕੇਸ ਨੂੰ ਇੰਪਲੀਮੈਂਟ ਕਰਨ ਲਈ ਹਾਈ ਕੋਰਟ ਦੇ ਵਿੱਚ ਲਾ ਰਹੇ ਹਾਂ। ਜਿੱਦਣ ਉਹ ਇੰਪਲੀਮੈਂਟ ਹੋ ਗਿਆ, ਸਾਰਿਆਂ ਦਾ ਜਿਹੜਾ ਈਪੀਐਫ ਦੇ ਪੈਸੇ ਜੇ ਕੱਟੇ ਵੀ ਗਏ ਨੇ, ਉਹ ਬਕਾਇਦਾ ਵਾਪਸ ਉਹਨਾਂ ਦੇ ਖਾਤਿਆਂ 'ਚ ਆ ਜਾਣਗੇ। ਪਰ ਆੜ੍ਹਤੀ ਜਦੋਂ ਸਾਨੂੰ ਇਹਨਾਂ ਦੀ ਇੱਦਾਂ ਦੀ ਲੋੜ ਹੁੰਦੀ ਆ, ਉਦੋਂ ਕੋਈ ਨਾਲ ਨਹੀਂ ਖੜ੍ਹਦੇ ਇਹ, ਠੀਕ ਹੈ। ਪਰ ਜਦੋਂ ਉਹ ਕਹਿੰਦੇ ਸਾਡਾ ਈਪੀਐਫ ਕੱਟਿਆ, ਜਦੋਂ ਹਾਈ ਕੋਰਟ ਦੇ ਵਿੱਚ ਹੁਣ ਅਸੀਂ ਲੜਨਾ, ਇਹ ਆਪਣੀ ਡਫਰ ਡਫਰ ਅਲੱਗਾ ਬਚਾਉਣ ਲੱਗ ਜਾਂਦੇ ਨੇ। ਇਹਨਾਂ ਨੂੰ ਆਦਤ ਆ ਕਾਲੜਾ ਗਰੁੱਪ ਨੂੰ। ਇਸ ਕਰਕੇ ਅਸੀਂ ਸਾਰਿਆਂ ਨੂੰ ਕਹਾਂਗੇ, ਈਪੀਐਫ ਦੀ ਜਿਹੜੀ ਲੜਾਈ ਆ, ਸਾਡੇ ਨਾਲ ਰਲ ਕੇ ਲੜਨ ਹਾਈ ਕੋਰਟ 'ਚ, ਕਿਉਂਕਿ ਜਿਹੜਾ ਕੇਸ ਟ੍ਰਿਬਿਊਨਲ ਦਾ ਮੇਰੇ ਕੋਲ ਕਾਪੀਆਂ ਪਈਆਂ ਨੇ, ਲੈ ਲੈਣ। ਟ੍ਰਿਬਿਊਨਲ ਦਾ ਕੇਸ ਸਾਡੇ ਹੱਕ 'ਚ ਹੋਇਆ ਵੀ ਈਪੀਐਫ ਆੜ੍ਹਤੀ ਤੇ ਲੱਗਦਾ ਹੀ ਨਹੀਂ ਹੈ। ਇਸ ਕਰਕੇ ਉਹਨੂੰ ਇੰਪਲੀਮੈਂਟ ਕਰਨ ਲਈ ਅਸੀਂ ਬਕਾਇਦਾ ਹਾਈ ਕੋਰਟ 'ਚ ਜਾ ਰਹੇ ਹਾਂ। ਜਿੱਦਣ ਉਹ ਇੰਪਲੀਮੈਂਟ ਹੋ ਗਿਆ, ਜਿੰਨਾ ਈਪੀਐਫ ਕਟਿਆ, ਸਾਰੇ ਆੜ੍ਹਤੀਆਂ ਨੂੰ ਵਾਪਸ ਹੋ ਜਾਊਗਾ।